ਕਾਂਗਰਸ ਨੇਤਾ ਤੇ ਸੰਸਦ ਮੈਂਬਰ ਰਾਹੁਲ ਗਾਂਧੀ ਕੱਲ੍ਹ ਯਾਨੀ ਸੋਮਵਾਰ ਨੂੰ ਪੰਜਾਬ ਪਹੁੰਚ ਰਹੇ ਨੇ, ਤਾਂ ਜੋ ਪੰਜਾਬ ਵਿੱਚ ਆਏ ਭਿਆਨਕ ਹੜ੍ਹਾਂ ਤੋਂ ਪ੍ਰਭਾਵਿਤ ਇਲਾਕਿਆਂ ਦੀ ਸਥਿਤੀ ਦਾ ਪਤਾ ਲਗਾਇਆ ਜਾ ਸਕੇ। ਰਾਹੁਲ ਗਾਂਧੀ ਦਾ ਇਹ ਦੌਰਾ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਹੁਣ ਸਾਬਕਾ ਤੇ ਕਾਂਗਰਸੀ ਤੇ ਮੌਜੂਦਾ ਭਾਜਪਾ ਨੇਤਾ Ravneet Bittu ਵੱਲੋਂ ਤਿੱਖਾ ਸ਼ਬਦੀ ਹਮਲਾ ਕੀਤਾ ਗਿਆ ਹੈ, ਜਿਸ ਦਾ ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਨੇ ਮੋੜਵਾਂ ਜਵਾਬ ਦਿੱਤਾ ਹੈ। ਅਮਰਿੰਦਰ ਸਿੰਘ raja warring ਨੇ ਸੋਸ਼ਲ ਮੀਡੀਆ 'ਤੇ ਲਿਖਿਆ, ਬਿੱਟੂ ਜੀ, ਤੁਸੀਂ ਇੱਕ ਹੋਰ ਘੋੜਿਆਂ ਦੀ ਕਿਸਮ ਬਾਰੇ ਦੱਸਣਾ ਭੁੱਲ ਗਏ,
ਸਾਥੀਓ, ਮੈਂ ਐਮਪੀ ਘੁਬਾਇਆ ਸਾਹਿਬ, ਰੋਸ਼ਨ ਸਾਹਿਬ, ਰਾਜਬਖਸ਼ ਜੀ, ਮੋਹਨ ਸਿੰਘ ਫਲੀਆਂ ਵਾਲਾ, ਰੋਜੀ ਜੀ, ਦਵਿੰਦਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ।
ਅਕਿਰਤਘਣ ਘੋੜੇ। ਤੁਸੀਂ ਇਸ ਨਸਲ ਦੇ ਘੋੜਿਆਂ ਦੀ ਕਤਾਰ ਵਿੱਚ ਸਭ ਤੋਂ ਅੱਗੇ ਜਾਪਦੇ ਹੋ। ਜ਼ਿਕਰ ਕਰ ਦਈਏ ਕਿ ਇਸ ਤੋਂ ਪਹਿਲਾਂ Ravneet Bittu ਨੇ ਸੋਸ਼ਲ ਮੀਡੀਆ ਉੱਤੇ ਲਿਖਿਆ, ਕਹਿੰਦੇ ਰਾਹੁਲ ਗਾਂਧੀ ਜੀ ਪੰਜਾਬ ਆ ਰਹੇ ਨੇ।
ਬਾੜ ਤੋਂ ਬੜਾ ਵੱਡਾ ਇੱਕ ਪ੍ਰੋਜੈਕਟ ਆਇਆ ਜਿਹਦੇ ਵਿੱਚ ਇਸ ਇਲਾਕੇ 'ਚ ਕੁਲਦੀਪ ਜਾਖਲ ਸਾਰਾ ਵਿਧਾਨ ਸਭਾ 'ਚ ਰੌਲਾ ਪਾ ਪਾ ਬੋਲਣਾ, ਜਿਆਣੀ ਸਾਹਿਬ ਹੋਣੀ, ਸਾਰਿਆਂ ਨੇ, ਵੱਡੇ ਜਾਖੜ ਸਾਹਿਬ, ਮਿਹਨਤ ਕਰਕੇ ਵੀ ਇਹ ਪਿੰਡਾਂ ਦੇ ਵਿੱਚ ਵੀ ਉਹ ਨਿਬਾਰਡ ਦੀ ਸਕੀਮ ਆਵੇ।
ਰਾਹੁਲ ਗਾਂਧੀ ਜੀ ਅਕਸਰ ਕਹਿੰਦੇ ਨੇ ਕਿ ਕਾਂਗਰਸ ਕੋਲ ਵੱਖ-ਵੱਖ ਤਰ੍ਹਾਂ ਦੇ ਘੋੜੇ ਨੇ, ਦੌੜ ਦੇ ਘੋੜੇ, ਵਿਆਹ ਦੇ ਘੋੜੇ, ਇੱਥੋਂ ਤੱਕ ਕਿ ਲੰਗੜੇ ਘੋੜੇ ਵੀ। ਪਰ ਰਾਹੁਲ ਜੀ, ਤੁਸੀਂ ਤਾਂ ਤੁਹਾਡੀ ਪਾਰਟੀ ਦੇ ਨੇਤਾ, ਖਾਸ ਤੌਰ ਤੇ ਪੰਜਾਬ ਨੇਤਾ
ਪਰ ਚਲੋ ਉਹ ਸਕੀਮ ਜਿਹੜੀ ਆ ਉਹ ਆਮ ਆਦਮੀ ਪਾਰਟੀ ਇਹ ਕਰਦੀਆਂ ਹੀ ਹੁੰਦੀਆਂ, ਜਿਹੜੇ ਛੋਟੇ ਜਿਨ੍ਹਾਂ ਦੀ ਛੋਟੀ ਸੋਚ ਹੁੰਦੀ ਹੈ, ਕਰਦੇ ਹੀ ਹੁੰਦੇ ਆ, ਕਿਉਂਕਿ ਪੰਜਾਬ ਤਾਂ ਸਭ ਦਾ ਹੈ, ਕਿਸਾਨ ਸਭ ਦੇ ਆ।
ਲੋਕਾਂ ਨੂੰ ਦੱਸ ਸਕਦੇ ਹਨ ਕਿ ਤੁਸੀਂ ਕਿਸ ਨਸਲ ਦੇ ਘੋੜੇ ਹੋ। ਜਦੋਂ ਉਪ ਰਾਸ਼ਟਰਪਤੀ ਲਈ ਚੋਣਾਂ ਹੋ ਰਹੀਆਂ ਹਨ, ਤੁਸੀਂ ਛੁੱਟੀਆਂ ਦਾ ਆਨੰਦ ਮਾਣਨ ਵਿੱਚ ਰੁੱਝੇ ਹੋਏ ਸੀ ਅਤੇ ਜਦੋਂ ਪੰਜਾਬ ਡੁੱਬ ਰਿਹਾ ਸੀ, ਲੋਕ ਰੋ ਰਹੇ ਸਨ, ਉਦੋਂ ਤੁਸੀਂ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ।
ਉਹ ਸਕੀਮ ਉਰੇ ਨਹੀਂ ਆਉਣ ਦਿੱਤੀ। ਪਰ ਹੁਣ ਅਸੀਂ ਇਹਦੇ ਬਾਰੇ ਲੋਕਾਂ ਨੂੰ ਤਾਂ ਬਚਾਉਣਾ ਕਿ ਕਿਸ ਤਰੀਕੇ ਨਾਲ ਆ ਜਿਹੜਾ 5-5 ਫੁੱਟ ਅੱਜ ਵੀ ਪਾਣੀ ਖੜਾ ਹੈ, ਪਹਿਲਾਂ 10-10 ਫੁੱਟ ਤੱਕ ਪਾਣੀ ਉਰੇ ਫਿਰ ਕੇ ਗਿਆ ਹੈ, ਕੀ ਕਰੀਏ ਕੀ?
ਇਹ ਦੌਰੇ ਲੋਕਾਂ ਦਾ ਦਰਦ ਮਿਟਾਉਣ ਲਈ ਨਹੀਂ, ਸਿਆਸੀ ਸਟੇਜ ਤੇ ਡਰਾਮੇਬਾਜ਼ੀ ਕਰਨ ਲਈ ਹੀ ਜਾਪਦੇ ਨੇ।
ਇਹਦੇ ਲਈ ਅਸੀਂ ਸੈਂਟਰ ਗਵਰਨਮੈਂਟ ਤੋਂ, ਕਿਉਂਕਿ ਇਹ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਗੀ, ਕਿਸ ਤਰੀਕੇ ਨਾਲ ਮਹਿਕਮੇ ਨਾਲ ਰਲ ਕੇ ਮੈਂ ਹੁਣੀ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਵੀ ਕਿਵੇਂ ਪ੍ਰੋਜੈਕਟ ਬਣਾਇਆ ਜਾ ਸਕਦਾ ਇਸ ਹਲਕੇ ਲਈ। ਨਹੀਂ, ਇਹਨਾਂ ਲਈ ਤਾਂ ਹਰ ਸਾਲ ਇਹੀ ਚੀਜ਼ ਬਰਬਾਦੀ ਆ। ਬਾਗ ਜਿਹੜੇ ਉਰੇ 5-5, 6-6, 7-7 ਸਾਲ ਦੇ ਤਿਆਰ ਸੀ, ਉਹ ਖਤਮ ਹੋ ਗਏ। 30-30 ਸਾਲ ਦੇ ਜੇ ਇੱਕ ਤਿਆਰ ਹੋਣ ਨੂੰ ਵੀ ਜੇ ਉਹ 4 ਸਾਲ, 5 ਸਾਲ, 6 ਸਾਲ, 7 ਸਾਲ ਤਾਂ ਉਹ ਹੋ ਗਏ, ਉਦੋਂ ਬਾਅਦ ਉਹ ਗਿਆ ਕੰਮ। ਹੁਣ ਜੇ ਕੋਈ ਨਵੀਂ ਲਾਉਣਗੇ ਤਾਂ ਵੀ ਕਿੰਨੇ ਸਾਲ ਆ ਕਿੰਨੇ। ਤੇ ਇੱਕ ਬਦਕਿਸਮਤੀ ਇੱਕ ਸਰਕਾਰ ਦੀ, ਮੈਂ ਇਹ ਗੱਲ ਕਹਿਣਾ ਚਾਹੁੰਦਾ ਜ਼ਰੂਰ ਵੀ ਹੁਣ ਵੀ ਸੁਧਾਰ ਕਰਨ। ਸੈਂਟਰ ਗਵਰਨਮੈਂਟ ਨੂੰ ਜਿਹੜਾ ਤੁਸੀਂ ਬਣਾ ਕੇ ਭੇਜਿਆ ਏ ਵੀ ਅਸੀਂ ਇੰਨੇ ਪੈਸੇ ਲੈਣੇ ਆ, ਉਹਦੇ ਵਿੱਚ ਤੁਸੀਂ ਬਿਲਕੁਲ ਵੀ ਬਾਗਬਾਨੀ ਦਾ ਜ਼ਿਕਰ ਨਹੀਂ ਕੀਤਾ। ਤੁਸੀਂ ਸਿਰਫ ਤੇ ਸਿਰਫ ਪੰਜਾਬ ਸਰਕਾਰ ਨੇ ਉਹ 'ਚ ਝੋਨੇ ਦਾ ਕੀਤਾ, ਗੰਨੇ ਦਾ ਕੀਤਾ, ਮੱਕੀ ਦਾ ਕੀਤਾ, ਨਰਮੇ ਦਾ ਕੀਤਾ ਥੋੜਾ ਜਿਹਾ, ਪਰ ਕਿਤੇ ਵੀ ਬਾਗਬਾਨੀ ਦਾ, ਬਾਗ ਖਰਾਬ ਹੋਣ ਦਾ, ਉਜਾੜੇ ਦਾ ਬਿਲਕੁਲ ਤੁਸੀਂ ਕਿਤੋਂ ਕੰਪਨਸੇਸ਼ਨ ਨਹੀਂ ਮੰਗਿਆ। ਇਹਦਾ ਮਤਲਬ ਤੁਸੀਂ ਦੇਣ ਦੀ ਨੀਤ 'ਚ ਨਹੀਂ ਗਏ। ਪਰ ਅਸੀਂ ਅੱਜ ਇੱਕ ਮੀਡੀਆ ਰਾਹੀਂ ਇਹ ਗੱਲ ਵੀ ਸਰਕਾਰ ਨੂੰ ਵੀ ਕਹਿੰਦੇ ਆ ਤੇ ਵੱਡਾ ਪ੍ਰੋਜੈਕਟ ਇਹ ਮੈਂ ਜਾ ਕੇ, ਕਿਉਂਕਿ ਇਹ ਸੈਂਟਰ ਦੇ ਜਿਹੜੇ ਵਜ਼ੀਰ ਨੇ ਕਿਉਂ ਭੇਜੇ ਆ, ਉਹ ਇਸੇ ਲਈ ਭੇਜਿਆ ਵੀ ਹਰ ਹਲਕੇ ਦੀ ਸਮੱਸਿਆ ਦੇਖੋ। ਅੱਜ ਪੰਜਾਬ 'ਚ ਕੋਨੇ-ਕੋਨੇ 'ਚ ਸੈਂਟਰ ਦੇ ਵਜ਼ੀਰ ਨੇ ਜਿਹੜੇ, ਉਹ 50 ਦੀ ਗਿਣਤੀ 'ਚ ਜਿਨ੍ਹਾਂ ਨੇ ਆ 2-2, 4-4 ਦਿਨਾਂ 'ਚ ਪਹੁੰਚਣਾ ਹੈ, ਉਹ ਇਸੇ ਕਰਕੇ ਵੀ ਅਸੀਂ ਕਿਹੜੀ ਸਕੀਮ ਕਿੱਥੇ ਕੀ ਨੁਕਸਾਨ ਆ ਉਹ ਦੇਖਣ, ਜਾਇਜ਼ਾ ਲੈ ਕੇ। ਆ ਸਾਰੇ ਸੰਦੀਪ ਜਾਖੜ ਜੀ ਐਮਐਲਏ ਆ ਨਾਲ ਦਾ ਹਲਕਾ, ਸਾਡੇ ਵੱਡੇ ਗਿਆਨੀ ਸਾਹਿਬ ਖੜੇ ਨੇ ਤੇ ਕਿਵੇਂ ਬੱਲੂਆਣਾ ਵੀ ਨਾਲ ਆ। ਇਹਨਾਂ ਦੇ ਲਈ ਇਹ ਪਾਣੀ ਦਾ ਹੱਲ ਕੀ ਆ, ਐਗਰੀਕਲਚਰ ਮਿਨਿਸਟਰੀ ਨਾਲ ਗੱਲ ਕਰਾਂਗੇ, ਕਿਉਂਕਿ ਸ਼ਿਵਰਾਜ ਚੌਹਾਨ ਜੀ ਆਪ ਪੰਜਾਬ ਆ ਕੇ ਦੇਖ ਕੇ ਗਏ ਆ ਤੇ ਲਗਾਤਾਰ ਸਾਡੇ ਨਾਲ ਇਨ ਟੱਚ ਨੇ। ਉਰੇ ਨਿਵਾੜ ਚ ਕਿਵੇਂ ਸਕੀਮ ਕਿਹੜੀ ਆ ਸਕਦੀ ਆ, ਉਹ ਸਕੀਮ ਉਰੇ ਲਿਆ ਕੇ ਇੰਪਲੀਮੈਂਟ ਕਰਾਂਗੇ, ਕਿਉਂਕਿ ਇੰਨਾ ਦੁਖੀ, ਇੰਨੇ ਦੁਖਦਾਈ ਹਾਲ 'ਚ ਇਹ ਸਾਡੇ ਬਜ਼ੁਰਗ, ਸਾਡੇ ਭਰਾ, ਸਾਡੇ ਨੌਜਵਾਨ ਦੇਖ ਨਹੀਂ ਹੁੰਦੇ। ਜੇ ਹੁਣ ਨਹੀਂ ਕਰਾਂਗੇ, ਇਹਨਾਂ ਦੀ ਬਾਂਹ ਫੜਾਂਗੇ, ਫੜਾਂਗੇ ਕਦ? ਤੇ ਇਸੇ ਕਰਕੇ ਮੈਂ ਥੋੜੀ ਜਿਹੀ ਸਿਆਸੀ ਗੱਲ ਵੀ ਜ਼ਰੂਰ ਕਰਨੀ ਚਾਹੁੰਦਾ ਹਾਂ। ਦੇਖੋ, ਜਿਹੜੀਆਂ ਸਟੇਟਾਂ ਏ, ਕਿਸਾਨ ਐਜੀਟੇਸ਼ਨ ਸੀਗਾ, ਕਿਸਾਨ ਐਜੀਟੇਸ਼ਨ 'ਚ ਕਿਸਾਨ ਪੰਜਾਬ ਦਾ ਵੀ ਸੀ, ਹਰਿਆਣੇ ਦਾ ਵੀ ਸੀ। ਹਰਿਆਣੇ ਦਾ ਕਿਸਾਨ ਵੀ ਸੀ, ਬਿੱਲ ਵਾਪਸ ਹੋ ਗਏ। ਹਰਿਆਣੇ ਦਾ ਕਿਸਾਨ ਇੰਨਾ ਸਿਆਣਾ, ਰਾਜਸਥਾਨ ਦਾ ਕਿਸਾਨ ਇੰਨਾ ਸਿਆਣਾ, ਮਜ਼ਦੂਰ ਇੰਨਾ ਸਿਆਣਾ, ਉਹਨਾਂ ਨੇ ਸਰਕਾਰਾਂ ਬੀਜੇਪੀ ਦੀਆਂ ਬਣਾ ਲਈਆਂ, ਡਬਲ ਇੰਜਨ ਚੱਲ ਰਿਹਾ। ਪੰਜਾਬ ਨੂੰ ਵੀ ਇਸ ਵੇਲੇ ਜਿੰਨਾ ਚਿਰ ਮੋਦੀ ਜੀ ਦੀ ਬਾਂਹ ਨਹੀਂ ਫੜਨੀ, ਓਨਾ ਚਿਰ ਪੰਜਾਬ ਕਰਜ਼ੇ ਚੋਂ ਨਹੀਂ ਨਿਕਲ ਸਕਦਾ। ਹੁਣ ਅਸੀਂ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਖਾਤਰ, ਇਹ 29 ਤੱਕ ਸਰਕਾਰ ਆ ਮੋਦੀ ਸਾਹਿਬ ਦੀ, ਬਣਦੇ ਆ ਤਾਂ ਉਹਨਾਂ ਦੇ ਪੱਲੇ ਕੁਝ ਨਹੀਂ, ਆਮ ਆਦਮੀ ਵਾਲੇ ਹੈਗੇ ਆ, ਕੁਝ ਨਹੀਂਗਾ ਪੱਲੇ। ਇਸ ਕਰਕੇ ਉਰੇ ਸੈਂਟਰ ਦਾ ਸਹਾਰਾ ਲੈਣ ਲਈ, ਸੈਂਟਰ ਤੋਂ ਪੈਸੇ ਲੈਣ ਲਈ, ਜਿਵੇਂ ਹਰਿਆਣਾ ਖੁਸ਼ਹਾਲ ਆ, ਦੇਖੋ ਕਿਵੇਂ ਬਾਗੀਆਂ ਪੈਂਦੀਆਂ ਏ, ਦੇਖੋ ਯੂਪੀ 'ਚ ਕਿਵੇਂ ਯੋਗੀ ਯੋਗੀ ਹੋ ਰਹੀ ਆ। ਆ ਨਾਲ ਫਿਰਦੇ ਆ ਨਾ ਰੋਜ਼, ਦੇਖੋ ਕਿਵੇਂ ਸੀਐਮ ਦਿਹਾੜਦਾ ਫਿਰਦਾ ਏ ਸੈਣੀ ਸਾਹਿਬ ਹਰਿਆਣੇ ਵਾਲੇ, ਪਤਾ ਨਹੀਂ ਲੱਗਦਾ ਵਿੱਚੋਂ ਪੰਜਾਬ 'ਚ ਵੀ ਗੇੜਾ ਕੱਢ ਜਾਂਦੇ ਆ। ਤੇ ਇਸ ਕਰਕੇ ਸਾਡੇ ਵਾਲੇ ਸੀਐਮ ਸਾਹਿਬ ਜਿਸ ਤਰੀਕੇ ਦੇ ਉਹਨਾਂ ਨੇ ਹਾਲਾਤ ਕੀਤੇ ਨੇ, ਸਾਰਾ ਪੰਜਾਬ ਹੀ ਉਹਨਾਂ ਨੇ ਹਸਪਤਾਲ 'ਚ ਪਾਇਆ ਪਿਆ ਹੈ। ਜਿਵੇਂ ਆਪ ਪਏ ਨੇ, ਉਵੇਂ ਉਹਨਾਂ ਨੇ ਪੰਜਾਬ ਵੈਂਟੀਲੇਟਰ ਤੇ ਲਾਇਆ ਹੋਇਆ। ਇਸ ਕਰਕੇ ਰੱਬ ਦੇ, ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ, ਪਰ ਰਾਜ ਭਾਗ ਉਹਨਾਂ ਨੂੰ ਦੇ ਤਾਂ ਕਰ ਲਿਆ ਉਹਨਾਂ ਨੇ 5 ਸਾਲ ਹੁਣ, ਪਰ ਅੱਗੇ ਆਪਾਂ ਪੰਜਾਬ ਨੂੰ ਬਚਾਉਣਾ। ਜਿਹੜਾ ਪੰਜਾਬ 'ਚ ਇਹ ਕੱਲੀ ਬਿਮਾਰੀ ਫਸਲ ਨੂੰ ਨਹੀਂ ਲੱਗੀ ਹੋਈ, ਇਹ ਕਰਜ਼ਾ ਦੀ ਬਿਮਾਰੀ ਹੈ ਜਿਹੜੀ ਸਾਰੇ ਪੰਜਾਬ ਨੂੰ ਲੱਗੀ ਹੋਈ ਆ, ਹਰ ਪੰਜਾਬੀ ਵਿੰਨ੍ਹਿਆ ਪਿਆ ਹੈ। ਉਹ ਤੋਂ ਕੱਢਣ ਲਈ ਇਹ ਫੈਸਲਾ ਲੈਣਾ ਪਊ। ਤੇ ਪਰ ਆਹ ਇਲਾਕੇ ਲਈ ਜਿਹੜੀ ਮੈਂ ਜਿਸ ਲਈ ਮੈਨੂੰ ਭੇਜਿਆ ਗਿਆ ਸੈਂਟਰ ਗਵਰਨਮੈਂਟ ਨੇ, ਇਸੇ ਲਈ ਭੇਜਿਆ ਵੀ ਇਹਨਾਂ ਦੇ ਇਸ ਹਾਲ ਚੋਂ ਕਿਵੇਂ ਇਹਨਾਂ ਨੂੰ ਕੱਢਿਆ ਜਾਵੇ। ਉਹਦੇ ਲਈ ਅਸੀਂ ਆਉਣ ਵਾਲੇ ਦਿਨਾਂ 'ਚ ਦਿੱਲੀ 'ਚ ਜਾ ਕੇ ਸਾਰੇ ਦੁਬਾਰਾ ਰਿਪੋਰਟ ਦੇ ਕੇ ਸਕੀਮ ਸਪੈਸ਼ਲ ਤਿਆਰ ਕੀਤੀ ਜਾਊਗੀ।
ਸਰ, ਆਮ ਆਦਮੀ ਪਾਰਟੀ ਪੰਜਾਬ ਸਰਕਾਰ ਜੋ ਕੰਪਨਸੇਸ਼ਨ ਹੈਗੀ ਹੈ 1600 ਕਰੋੜ ਦੀ ਜੀ, 1600 ਕਰੋੜ ਨੂੰ ਨਾਕਾਫੀ ਦੱਸੀ ਜਾ ਰਿਹਾ ਜੀ।
ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਦੇਖੋ, ਪਹਿਲੀ ਗੱਲ 12,000 ਕਰੋੜ ਰੁਪਈਆ ਪਹਿਲਾਂ, ਉਦੋਂ ਬਾਅਦ ਉਹਨਾਂ ਨੇ ਕੁੱਲ ਪੈਸਾ ਤੁਹਾਨੂੰ ਪਤਾ ਕਿੰਨਾ ਮੰਗਿਆ ਹੈ?
1858 ਕਰੋੜ ਜਿਹੜਾ ਫਸਲ ਵਾਸਤੇ ਬਈ ਕ੍ਰੌਪ ਜਿਹੜੀ ਖਰਾਬ ਹੋਈ ਆ, 1858 ਕਰੋੜ। ਮੈਂ ਮੀਟਿੰਗ 'ਚ ਮੌਜੂਦ ਸੀ ਜਦੋਂ ਚੀਫ ਸੈਕਟਰੀ ਨੇ ਫਿਗਰ ਦਿੱਤੇ 1858 ਕਰੋੜ। ਉਹਦੇ ਵਿੱਚ ਬਾਗ ਹੈ ਨਹੀਂ, ਉਹਦੇ ਵਿੱਚ ਸਾਰੀਆਂ ਬਾਕੀ ਫਸਲਾਂ, ਉਹ ਵੀ ਵਧੀਆ ਤੋਂ 71,000 ਰੁਪਈਆ ਉਹਨਾਂ ਨੇ ਝੋਨੇ ਦਾ ਮੰਗਿਆ, ਐਂ ਕਿੱਲੇ ਦਾ ਲੱਖ ਰੁਪਈਏ ਤੋਂ ਉੱਤੇ ਉਹਨਾਂ ਨੇ ਗੰਨੇ ਦਾ ਕਿਹਾ। ਉਹ 1600 ਕਰੋੜ ਤਾਂ ਪ੍ਰਧਾਨ ਮੰਤਰੀ ਉਦੋਂ ਹੀ ਅਨਾਉਂਸ ਕਰ ਗਏ। ਕਿੰਨਾ ਰਹਿ ਗਿਆ ਮਗਰ? 268 ਕਰੋੜ। ਜਿੰਨਾ ਉਹਨਾਂ ਨੇ ਮੰਗਿਆ ਫਸਲ ਲਈ, ਉਹ 1468 ਕਰੋੜ ਦੇ ਵਿੱਚੋਂ 1600 ਕਰੋੜ ਤਾਂ ਉਦੋਂ ਹੀ ਫੜਾ ਗਏ ਉਹ। ਤੇ ਜੇ ਇਹਨਾਂ ਦੀ ਮੰਨੀਏ 258 ਕਰੋੜ ਉਹ ਕੱਲ੍ਹ ਚੈੱਕ ਦੇ ਦਿੰਦੇ ਆ।
ਸਰ, ਇੱਕ ਕੰਪਨਸੇਸ਼ਨ ਅਨਾਉਂਸ
ਮੇਰੀ ਬੇਨਤੀ ਸੁਣੋ, ਅਸੀਂ ਜਿੰਨਾ ਚਿਰ ਪੂਰੀ ਸੀਐਮ ਨੇ ਕਿਹਾ ਵੀ 30 ਦਿਨਾਂ 'ਚ ਅਸੀਂ ਗਿਰਦਾਵਰੀ ਕਰ ਲਾਂਗੇ, ਜਿਹੜਾ ਨੁਕਸਾਨ ਹੋਇਆ ਉਹ ਜਦੋਂ ਗਿਰਦਾਵਰੀ ਉਹਨਾਂ ਦੀ ਹੋ ਜਾਊਗੀ, ਜਿੰਨੀ ਉਹ ਆਪਣੀ ਰਕਬਾ ਕਹਿਣਗੇ, ਜਿੰਨੇ ਉਹ ਘਰਾਂ ਨੂੰ ਕਹਿਣਗੇ, ਜਿੰਨੇ ਜਾਨਵਰਾਂ ਨੂੰ ਉਹ 'ਚ ਨੁਕਸਾਨ ਹੋਇਆ, ਜਦੋਂ ਉਹ ਗਿਰਦਾਵਰੀ ਕਰਕੇ ਭੇਜਣਗੇ ਤੇ ਅਸੀਂ ਸੈਂਟਰ ਵੱਲੋਂ ਪੈਸਾ ਦੇਣਾ ਹੀ ਦੇਣਾ, ਨਾ ਦਾ ਕੀ ਮਤਲਬ?
ਸਰ, ਰਾਹੁਲ ਗਾਂਧੀ ਜੀ ਅੱਜ ਦੌਰਾ ਕਰ ਰਹੇ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਸ਼ੁਕਰ ਆ ਕਿ